ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪਰਵਿੰਦਰ, ਪੰਜਾਬ ਬੁਲੇਟਿਨ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਪੰਜਾਬ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਖਬਰਾਂ ਦੇ ਉੱਪਰ ਜਾਣਕਾਰੀ ਸਾਂਝੀ ਕਰਾਂਗੇ। ਸ਼ੁਰੂਆਤ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਹਿੱਤ ਦੇ ਵਿੱਚ ਵੱਡਾ ਐਲਾਨ ਕਰਦਿਆਂ ਹੋਇਆਂ ਪੰਜਾਬ ਦੇ ਲੋਕਾਂ ਨੂੰ ਮੈਡੀਕਲ ਸਹੂਲਤ ਦਾ ਤੋਹਫਾ ਦਿੱਤਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦਾ ਦਸ ਲੱਖ ਰੁਪਏ ਤੱਕ ਮੁਫਤ ਇਲਾਜ ਹੋਵੇਗਾ ਅਤੇ ਇਹ ਸਹੂਲਤ ਸਿਹਤ ਬੀਮਾ ਯੋਜਨਾ ਦੇ ਤਹਿਤ ਮਿਲੇਗੀ। ਇਸ ਯੋਜਨਾ ਦੇ ਲਈ ਰਜਿਸਟ੍ਰੇਸ਼ਨ ਤੇਈ ਸਤੰਬਰ ਤੋਂ ਸ਼ੁਰੂ ਹੋ ਜਾਵੇਗੀ ਅਤੇ ਇਹ ਪ੍ਰਕਿਰਿਆ ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਤੋਂ ਸ਼ੁਰੂ ਹੋਵੇਗੀ। ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸੌ ਅਠਾਈ ਰਜਿਸਟ੍ਰੇਸ਼ਨ ਕੈਂਪ ਲਗਾਏ ਜਾਣਗੇ ਅਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਬਿਲਕੁਲ ਸਰਲ ਰੱਖੀ ਗਈ ਹੈ। ਸਥਾਨਕ ਲੋਕਾਂ ਨੂੰ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਸਿਰਫ Aadhaar card, voter card I D ਜਾਂ ਫਿਰ ਪਾਸਪੋਰਟ ਸਾਈਜ਼ ਫੋਟੋ ਦੀ ਜ਼ਰੂਰਤ ਪਵੇਗੀ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਰਜਿਸਟ੍ਰੇਸ਼ਨ ਪ੍ਰਕਿਰਿਆ ਦਸ ਤੋਂ ਪੰਦਰਾਂ ਦਿਨਾਂ ਦੇ ਅੰਦਰ ਪੂਰੀ ਹੋ ਜਾਵੇਗੀ। ਇਸ ਤੋਂ ਬਾਅਦ ਇਹ ਯੋਜਨਾ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਵੇਗੀ। ਇਸ ਯੋਜਨਾ ਦੇ ਤਹਿਤ ਹਰੇਕ ਪਰਿਵਾਰ ਨੂੰ ਇੱਕ ਸਿਹਤ ਕਾਰਡ ਦਿੱਤਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਪ੍ਰਤੀ ਸਾਲ ਦਸ ਲੱਖ ਰੁਪਏ ਤੱਕ ਨਗਦ ਰਹਿਤ ਇਲਾਜ ਕਰਵਾਉਣ ਦੀ ਸਹੂਲਤ ਮਿਲੇਗੀ ਅਤੇ ਇਸ ਦੇ ਵਿੱਚ ਵੱਡੇ ਆਪਰੇਸ਼ਨ, ਸਰਜਰੀਆਂ ਅਤੇ ਗੰਭੀਰ ਬਿਮਾਰੀਆਂ ਦਾ ਇਲਾਜ ਸ਼ਾਮਿਲ ਕੀਤਾ ਗਿਆ। ਇਸ ਯੋਜਨਾ ਦੇ ਵਿੱਚ ਸਰਕਾਰੀ ਅਤੇ ਨਿੱਜੀ ਦੋਵੇਂ ਹਸਪਤਾਲ ਸ਼ਾਮਲ ਕੀਤੇ ਗਏ ਨੇ। ਮੁੱਖ ਮੰਤਰੀ ਮਾਨ ਨੇ ਸਪਸ਼ਟ ਕੀਤਾ ਕਿ ਜੇਕਰ ਕਿਸੇ ਕਰਕੇ ਕੋਈ ਵਿਅਕਤੀ ਰਜਿਸਟ੍ਰੇਸ਼ਨ ਨਹੀਂ ਕਰਵਾ ਸਕਦਾ ਤਾਂ ਉਹ ਸਿਰਫ ਆਪਣਾ ਆਧਾਰ ਕਾਰਡ ਜਾਂ ਫਿਰ ਵੋਟਰ ਆਈਡੀ ਪੇਸ਼ ਕਰਕੇ ਇਹਨਾਂ ਸੇਵਾਵਾਂ ਦਾ ਲਾਭ ਲੈ ਸਕਦਾ ਹੈ।
ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ ਯੂਨੀਵਰਸਲ ਸਿਹਤ ਬੀਮਾ ਵੀ ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ 'ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ।
ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਮੰਦਭਾਗੀ ਖਬਰ ਹੈ। ਪ੍ਰਸਿੱਧ ਸੰਗੀਤਕਾਰ ਚਰਨਜੀਤ ਅਹੂਜਾ ਨਹੀਂ ਰਹੇ ਅਤੇ ਉਹਨਾਂ ਨੇ ਮੋਹਾਲੀ ਦੇ ਵਿੱਚ ਸਥਿਤ ਆਪਣੇ ਘਰ ਦੇ ਵਿੱਚ ਆਖਰੀ ਸਾਹ ਲਏ ਨੇ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ ਅਤੇ ਪੀਜੀਆਈ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਘਰ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਅੰਤਿਮ ਯਾਤਰਾ ਕੱਢੀ ਗਈ ਹੈ, ਜਿਸ ਦੌਰਾਨ ਨਾਮੀ ਗਾਇਕਾ ਸਮੇਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲਿਆਂ ਨੇ ਸ਼ਰਧਾਂਜਲੀ ਦਿੱਤੀ ਹੈ। ਚਰਨਜੀਤ ਸਿੰਘ ਅਹੂਜਾ ਦੇ ਵੱਡੇ ਬੇਟੇ ਸਚਿਨ ਅਹੂਜਾ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਦਿਖਾਈ ਹੈ ਅਤੇ ਪੰਜਾਬੀ ਗਾਇਕ ਗਿੱਪੀ ਗਰੇਵਾਲ, ਹੰਸਰਾਜ ਹੰਸ, ਸਤਿੰਦਰ ਬੁੱਗਾ, ਸੁੱਖੀ ਬਰਾੜ, ਰਵਿੰਦਰ ਗਰੇਵਾਲ ਅਤੇ ਕਰਮਜੀਤ ਅਨਮੋਲ ਸਮੇਤ ਹੋਰ ਵੀ ਨਾਮੀ ਕਲਾਕਾਰਾਂ ਨੇ ਪਹੁੰਚ ਕੇ ਚਰਨਜੀਤ ਅਹੂਜਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਉਹਨਾਂ ਦੀਆਂ ਯਾਦਾਂ ਨੂੰ ਸਾਂਝਾ ਕੀਤਾ।
ਇੱਕ ਇੱਕ ਸਾਰਿਆਂ ਲਈ ਨਹੀਂ, ਅਲਾਮਾ ਇਕਬਾਲ ਨੇ ਕਿਹਾ ਸੀ, हज़ारों बरस हज़ारों बरस नरगिस अपनी बेनूरी पे रोती है, बड़ी मुश्किल से होता है चमन में दीदा वर पैदा, बड़ी मुश्किल से होता है। ਚਰਨਜੀਤ ਅਹੂਜਾ ਸਾਹਿਬ ਮਾਵਾਂ ਰੋਜ਼ ਨਹੀਂ ਜੰਮਦੀਆਂ। ਗੈਰਤਮੰਦ ਸੀ, ਜਲਾਲੀ ਇੰਨੇ ਸੀ, ਮੈਨੂੰ ਹੁਣ ਲੱਗਦਾ ਸੀ ਕਿ ਐਂ ਤੋੜ ਕੇ ਬਾਹਰ ਆ ਜਾਣਗੇ, ਯਕੀਨ ਹੀ ਨਹੀਂ ਸੀ ਹੋ ਰਿਹਾ। ਐਡੇ ਗੈਰਤਮੰਦ, ਐਡੇ ਜੁਰਤ ਵਾਲੇ, ਜੀਦਾਰ, ਗੈਰਤਮੰਦ ਮਿਊਜ਼ਿਕ ਡਾਇਰੈਕਟਰ, ਹਿਸਟਰੀ ਪੰਜਾਬੀ ਸੰਗੀਤ ਨੂੰ ਇੱਕ ਨਵੀਆਂ, ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਔਰ ਪੰਜਾਬ ਪੰਜਾਬ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਕੰਟਰੀਬਿਊਸ਼ਨ।
ਤੇ ਕਹਿ ਰਹੇ ਬਰੀਕੀਆਂ ਕਾਫੀਆਂ ਸੀਗੀਆਂ ਉਹਨਾਂ ਕੋਲ, ਜਿੰਦਾ ਦਿਲ ਸੀਗੇ।
ਅਰੇ ਬਰੀਕੀਆਂ, ਬਰੀਕੀ ਦਾ ਮਤਲਬ ਹੁੰਦਾ ਕਿ ਇੰਤਹਾ ਰਿਫਾਈਨਨੈਸ ਦੀ। ਉੱਥੋਂ ਤਾਂ ਜਿੱਥੇ ਲੋਕੀ ਐਂਡ ਕਰਦੇ, ਉੱਥੋਂ ਉਹ ਸ਼ੁਰੂ ਹੁੰਦੇ ਸੀ। ਉਹਨਾਂ ਨੂੰ ਐਵੇਂ ਨਹੀਂ ਉਸਤਾਦ ਚਰਨਜੀਤ ਅਹੂਜਾ ਕਿਹਾ ਜਾਂਦਾ ਸੀ।
ਮੇਰੇ ਕੋਲ ਇਹਨਾਂ ਨੇ ਇੱਕ ਫਿਲਮ ਬਣਾਈ ਸੀ ਇਹਨਾਂ ਦੇ ਦੋਸਤ ਨੇ, ਅਤੇ ਮੇਰੇ ਕੋਲ ਜਦੋਂ ਆਏ, ਕਹਿੰਦੇ ਵੀ ਕਿੰਨੇ ਪੈਸੇ ਲਏਗਾ? ਮੈਂ ਕਿਹਾ ਜੀ ਮੈਂ ਮੇਰਾ ਬਸ ਇੱਕ ਗਾਣਾ ਕਰ ਦਿਓ ਮਿਊਜ਼ਿਕ ਦੇ ਵਿੱਚ ਤੁਹਾਡੇ 'ਚ, ਮੇਰੇ ਪੈਸੇ ਪੂਰੇ ਹੋ ਗਏ। ਕਹਿੰਦੇ ਇੱਕ ਨਹੀਂ, ਫਿਰ ਮੈਂ ਦੋ ਕਰੂੰਗਾ। ਅਤੇ ਇਹਨਾਂ ਨੇ ਉਹ ਨਿਭਾਇਆ ਵੀ ਫਰਜ਼ ਅਤੇ ਮੈਂ ਉਹਨਾਂ ਦੀ ਫਿਲਮ ਕੀਤੀ ਮੈਂ, ਔਰ ਮੈਨੂੰ ਪੈਸੇ ਵੀ ਦਿੱਤੇ, ਇਹ ਨਹੀਂ ਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ। ਔਰ ਇੰਨੇ ਜਿੰਦਾ ਦਿਲ, ਬਹੁਤ ਦੇਰ ਤੋਂ ਨਾਈਨਟੀ ਸਿਕਸ ਤੋਂ ਇਹ ਮੇਰਾ ਖਿਆਲ ਹੈ ਵੀ ਕੈਂਸਰ ਡਾਇਗਨੋਜ਼ ਹੋ ਗਿਆ ਸੀ, ਪਰ ਇੰਨੇ ਜਿੰਦਾ ਦਿਲ ਆਦਮੀ ਔਰ ਇੰਨੀ will power ਵਾਲੇ ਆਦਮੀ ਮੈਂ ਪਹਿਲੇ ਦੇਖੇ ਨੇ ਜਿਹੜੇ ਇੰਨਾ ਲੰਬਾ ਸਮਾਂ ਸਰਵਾਈਵ ਕੀਤਾ ਔਰ ਜਿੰਦਾ ਦਿਲੀ ਦੇ ਨਾਲ ਰਹੇ ਔਰ ਹਮੇਸ਼ਾ ਦੂਜਿਆਂ ਨੂੰ ਵੀ ਪ੍ਰੇਰਨਾ ਦਿੰਦੇ ਰਹੇ ਵੀ ਕੁਛ ਵੀ ਚੀਜ਼ ਹੋ ਜਾਵੇ ਪਰ ਆਪ ਤੁਸੀਂ ਪੋਜ਼ੀਟਿਵ ਰਹਿਣਾ। ਔਰ ਅੱਜ ਸੱਚੀ ਸਾਰੀ ਸੰਗੀਤ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੋਗ ਦੇ ਵਿੱਚ ਹੈ। ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ। ਚਰਨਜੀਤ ਅਹੂਜਾ ਸਾਹਿਬ ਇੱਕੋ ਹੀ ਸੀ ਤੇ ਇੱਕੋ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ।
ਪਹਿ ਪਹਿਲੇ ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਹੁਣ ਅਹੂਜਾ ਸਾਹਿਬ ਦਾ ਚਲੇ ਜਾਣਾ।
ਜੀ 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 ਬਹੁਤ ਦੁਖਦਾਈ ਘਟਨਾਵਾਂ ਨੇ ਜੀ ਦੋਨੇ ਹੀ, ਕਿਉਂਕਿ ਉਹ ਵੀ ਲੈਜੈਂਡ ਸੀਗੇ ਸਾਡੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ। ਮੇਰਾ ਖਿਆਲ ਹੈ ਵੀ ਇੱਕ ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਇਹ ਮੈਂ ਕਹੂੰਗਾ ਵੀ ਮਹੀਨਾ ਕੋਈ ਬਹੁਤ ਵੱਡਾ ਲੋਸ ਹੋਇਆ ਸਰ।
ਮਤਲਬ ਇੱਕ ਅਲੱਗ ਹੀ ਤਰੀਕਾ ਜਿਹੜਾ ਉਹਨਾਂ ਨੇ ਆਪਣੇ ਤੌਰ 'ਤੇ ਜਿਹੜਾ ਇੱਕ ਉਹਨਾਂ ਦੀ ਮਤਲਬ ਆਪਣੀ ਇੱਕ ਪ੍ਰਾਪਤੀ ਆ, ਔਰ ਤਾਂ ਹੀ ਉਹਨਾਂ ਨੂੰ ਸੰਗੀਤ ਸਮਰਾਟ ਹਮੇਸ਼ਾ ਹੀ ਕਿਹਾ ਜਾਂਦਾ ਔਰ ਕਿਹਾ ਜਾਂਦਾ ਰਹੂਗਾ। ਔਰ ਇਹੋ ਜਿਹੇ ਬੰਦੇ ਰੋਜ਼ ਰੋਜ਼ ਤਾਂ ਪੈਦਾ ਨਹੀਂ ਹੁੰਦੇ। ਅੱਜ ਇੱਕ ਪੰਜਾਬੀ ਸੰਗੀਤ ਦੇ ਯੁੱਗ ਦਾ ਅੰਤ ਹੋ ਗਿਆ ਔਰ ਉਹ ਚਲਦੀ ਫਿਰਦੀ ਮਿਊਜ਼ਿਕ ਦੀ ਸੰਸਥਾ ਹੈ ਨਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਐਨ ਬਿਲਕੁਲ ਪਰਫੈਕਟ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਕੰਮ 'ਚ ਕੋਈ ਕਮੀ ਨਹੀਂ ਛੱਡਣੀ, ਇੱਕ ਜਨੂੰਨ ਦੇ ਨਾਲ ਮਿਊਜ਼ਿਕ ਕੀਤਾ ਹੈ ਨਾ। ਔਰ ਜਿਨ੍ਹਾਂ ਦਾ ਗਾਣਿਆਂ ਦੇ ਨਾਲ ਨਾਲ ਮਿਊਜ਼ਿਕ ਲਈ ਵੀ ਸਪੈਸ਼ਲੀ ਅਸੀਂ ਰੋਕ ਰੋਕ ਕੇ ਕਈ ਵਾਰੀ ਪਿੱਛੇ ਕਰ ਕਰਕੇ ਸੁਣਦੇ ਹਾਂ ਕਿ ਕੀ ਹੈ ਨਾ ਉਹਨਾਂ ਨੇ ਵਜਾਇਆ, ਮਤਲਬ ਐਸੇ ਐਸੇ ਪੀਸ ਵਰਕ ਉਹਨਾਂ ਦੇ। ਔਰ ਕਿਉਂਕਿ ਮਿਹਨਤ ਐਡੀ ਲੰਬੀ ਹੁੰਦੀ ਸੀ, ਮਤਲਬ ਇੰਨਾ ਤਿੰਨ ਤਿੰਨ ਸਾਲ ਇੱਕ ਇੱਕ ਐਲਬਮ ਨੂੰ ਲਾ ਦੇਣਾ। ਸੋ ਇਹ ਕੋਈ ਜਨੂੰਨੀ ਬੰਦਾ ਹੀ ਔਰ ਜਿਹਨੂੰ ਵਾਕਈ ਸੰਗੀਤ ਦੇ ਨਾਲ ਪਿਆਰ ਆ ਔਰ ਜਿਹਦੇ ਅੰਦਰ ਇੱਕ ਚਿਣਗ ਹੁੰਦੀ ਆ ਕਿ ਮੈਂ ਕੁਛ ਨਵਾਂ ਕਰਕੇ ਦੇਵਾਂ। ਸੋ ਇਹੋ ਜਿਹੇ ਇਨਸਾਨ ਦਾ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਹਮੇਸ਼ਾ ਹੀ ਉਹਨਾਂ ਦੇ ਗਾਣੇ ਸਾਡੇ ਦਿਲਾਂ ਦੇ ਵਿੱਚ ਰਹਿਣਗੇ, ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਅਮਰ ਰਹਿਣਗੇ।
ਅੰਮ੍ਰਿਤਸਰ ਪੁਲਿਸ ਨੇ ਖੂਫੀਆ ਜਾਣਕਾਰੀ ਦੇ ਆਧਾਰ ਤੇ ਕਾਰਵਾਈ ਕਰਦਿਆਂ ਇੱਕ ਸੰਗਠਿਤ ਹਥਿਆਰਾਂ ਅਤੇ ਹਵਾਲਾ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮਾਮਲੇ ਦੇ ਵਿੱਚ ਸਰਹੱਦ ਪਾਰੋਂ ਗੈਰਕਾਨੂੰਨੀ ਹਥਿਆਰਾਂ ਦੀ ਸਪਲਾਈ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਦਸ ਆਧੁਨਿਕ ਹਥਿਆਰ ਅਤੇ ਢਾਈ ਲੱਖ ਰੁਪਏ ਦੇ ਕਰੀਬ ਹਵਾਲਾ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਦੇ ਬਾਰੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਾਲ ਸੰਪਰਕ ਦੇ ਵਿੱਚ ਸਨ ਅਤੇ ਸੂਬੇ ਦੇ ਵਿੱਚ ਸ਼ਾਂਤੀ ਅਤੇ ਸਦਭਾਵਨਾ ਨੂੰ ਭੰਗ ਕਰਨ ਦੀ ਫਿਰਾਕ ਦੇ ਵਿੱਚ ਸਨ ਅਤੇ ਗੈਰਕਾਨੂੰਨੀ ਹਥਿਆਰਾਂ ਦੀ ਲਗਾਤਾਰ ਸਪਲਾਈ ਕਰ ਰਹੇ ਸਨ। ਗ੍ਰਿਫਤਾਰ ਮੁਲਜ਼ਮਾਂ ਦੇ ਵਿੱਚੋਂ ਮੁੱਖ ਆਪਰੇਟਰ ਮੁਹੰਮਦ ਅਫੀਕ ਖਾਨ ਉਰਫ ਬਬਲੂ, ਜੋ ਕਿ ਮੁੰਬਈ ਦਾ ਰਹਿਣ ਵਾਲਾ ਹੈ ਅਤੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੈਂਟ ਤੇ ਰਹਿੰਦਾ ਸੀ ਅਤੇ ਹਵਾਲਾ ਰਾਹੀਂ ਪੈਸੇ ਬਾਹਰ ਭੇਜਣ ਦਾ ਕੰਮ ਕਰਦਾ ਸੀ। ਬਾਕੀ ਦੋ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਅਮਰਜੀਤ ਪਾਉ, ਜੋ ਕਿ ਅਜਨਾਲਾ ਸੈਕਟਰ ਦਾ ਰਹਿਣ ਵਾਲਾ ਹੈ, ਅਤੇ ਮਨਵੀਰ ਸਿੰਘ ਪਿੰਡ ਖਾਲੜਾ ਤਰਨਤਾਰਨ ਦਾ ਵਸਨੀਕ ਹੈ। ਦੋਵੇਂ ਪਿੰਡ ਸਰਹੱਦ ਦੇ ਨਾਲ ਲੱਗਦੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਆਸਾਨੀ ਨਾਲ ਇਹਨਾਂ ਗੈਰਕਾਨੂੰਨੀ ਹਥਿਆਰਾਂ ਦੀ ਸਮਗਲਿੰਗ ਕੀਤੀ ਜਾਂਦੀ ਸੀ।
ਦਸ ਸਫਿਸਟੀਕੇਟਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ। ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਿੰਗ ਕਰਨ ਦਾ ਨੈਟਵਰਕ ਸਾਰਾ ਉਹ ਡਿਸਮੈਂਟਲ ਕੀਤਾ ਗਿਆ ਤੇ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਹੈ ਇਸ ਏਰੀਏ ਦਾ, ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ। ਉਹ ਤੋਂ ਜਿਹੜੀ ਰਿਕਵਰੀ ਹੋਈ ਹੈ, ਉਹ ਢਾਈ ਲੱਖ ਦੀ ਹੋਈ ਹੈ। ਜਿਹੜੇ ਸਫਿਸਟੀਕੇਟਡ ਪਿਸਟਲ ਨੇ ਦਸ, ਉਹਦੇ ਚ ਪੀ ਐਕਸ ਪੰਜ ਤਿੰਨ ਨੇ, ਗਲੌਕ ਤਿੰਨ ਨੇ, ਇਹ ਪੀ ਐਕਸ ਪੰਜ ਜਿਹੜੇ ਤੀਹ ਬੋਰ ਦੇ ਨੇ, ਗਲੌਕ ਨੌਂ ਐਮ ਐਮ, ਇੱਕ ਬਰੈਟਾ ਫੋਰਨ ਮੇਡ ਪਿਸਟਲ ਹੈ ਨੌਂ ਐਮ ਐਮ ਦਾ ਤੇ ਤੀਹ ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਡ ਨੇ। ਇਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ, ਅਮਰਜੀਤ ਬਾਊ, ਇਹ ਮਾਝੀ ਮਿਓ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ, ਅੰਮ੍ਰਿਤਸਰ ਰੂਰਲ। ਦੂਜਾ ਮਨਵੀਰ ਸਿੰਘ ਹੈ ਵਾਂ ਤਾਰਾ ਸਿੰਘ ਦਾ, ਪੀਐਸ ਖਾਲੜਾ, ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ। ਤੇ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਹੈ, ਉਹ ਮੁਹੰਮਦ ਤੌਫੀਕ ਖਾਂ ਏਲੀਅਸ ਬਬਲੂ ਹੈ, ਜਿਹੜਾ ਗੌਤਮ ਨਗਰ ਮੁੰਬਈ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ, ਤੇ ਉਸ ਤੋਂ ਆਪਣੀ ਜਿਹੜੀਆਂ ਨਫੇਰੀਅਸ ਐਕਟੀਵਿਟੀਜ਼ ਹੈ, ਜਿਹੜੇ ਇਸ 'ਚ ਸਮਗਲਿੰਗ ਐਕਟੀਵਿਟੀਜ਼ ਦਾ ਪੈਸਾ ਹੈ, ਉਹਨੂੰ ਹਵਾਲਾ ਰਾਹੀਂ ਬਾਹਰ ਭੇਜਣ ਦਾ ਕੰਮ ਕਰਦਾ ਸੀ।
ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਦੋ ਧਿਰਾਂ ਦੇ ਵਿਚਾਲੇ ਰੰਜਿਸ਼ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਹੈ, ਜੰਮ ਕੇ ਇੱਟਾਂ ਰੋੜੇ ਚੱਲੇ ਨੇ। ਇਸ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਪੀੜਤ ਮਹਿਲਾ ਮਮਤਾ ਦੇ ਦੱਸਣ ਮੁਤਾਬਕ ਕਿਰਾਏ ਦੇ ਲਹਿੰਗੇ ਨੂੰ ਲੈ ਕੇ ਵਿਵਾਦ ਹੋਇਆ ਸੀ ਅਤੇ ਪਿੰਡ ਦੇ ਵਿੱਚ ਰਹਿੰਦੇ ਪ੍ਰਵਾਸੀਆਂ ਵੱਲੋਂ ਮਾਹੌਲ ਖਰਾਬ ਕੀਤਾ ਗਿਆ। ਝਗੜੇ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ, ਜਿਸ ਕਰਕੇ ਉਹਨਾਂ ਦੇ ਪਰਿਵਾਰ ਦੇ ਕਈ ਲੋਕ ਜ਼ਖਮੀ ਹੋ ਗਏ। ਦੂਜੇ ਪਾਸੇ ਲੜਾਈ ਰੁਕਵਾਉਣ ਦੇ ਲਈ ਗਏ ਧਰਮਪਾਲ ਨਾਮਕ ਵਿਅਕਤੀ ਤੇ ਵੀ ਗੁੰਡਿਆਂ ਦੇ ਵੱਲੋਂ ਅਟੈਕ ਕੀਤਾ ਗਿਆ ਅਤੇ ਉਹ ਵੀ ਜ਼ਖਮੀ ਹੋਇਆ।
लड़ाई का कारण है जी, ये एक लहंगा है इसका कारण जी।
कारण क्या है?
जो सरपंच मेंबर कोई भी बनेगा जी, वो सामान कोई भी बाहर का बंदा आएगा, ये कहीं राजपुरे से कोई लहंगा लेके आए किराए के ऊपर, पिंटू नाम का लड़का है जी, पिंटू नाम का लड़का है, दुकान हैगी उसके बाप की ठाकर की राशन की, वो सामान लेके आया।
ਉਹ ਯਾਰ, ਉਹਨੂੰ ਬੁਲਾ ਯਾਰ, ਕਿੱਥੇ ਜਾ ਰਿਹਾ? ਬੁਲਾ ਕੇ ਲਿਆ ਯਾਰ।
सरपंच मेंबर है कोई भी आया बाहर से ढूंढता होया कोई आया, उसे पता नहीं एड्रेस सही लिखाया नहीं लिखाया उन्होंने, वो ढूंढता है हमारे घर आया कि गुरुद्वारे वाली आंटी, वो कह रही भी ये बीरा पहले सरपंच रह चुका है अभी इन्हों, ये दो महीने पहले की बात है, ये आज ले लहंगे की बात है।
ਇਹ ਅੱਜ ਦੀ ਗੱਲ ਹੈ? ਜਦੋਂ ਲਹਿੰਗੇ ਦੀ ਲੜਾਈ ਹੋਈ ਤੇ ਉਹ
इन्होंने फोन पे जिस तरह बात हुई, आज तो ये इसके मारे जब लड़ाई हुई है।
ਅੱਜ ਤਾਂ ਪੁਰਾਣੀ ਅੱਜ ਕੁਝ ਨਹੀਂ ਹੋਇਆ।
हाँ जी हाँ, आज कुछ नहीं होया।
ਲੋਕ, ਉਹ ਲੋਕ ਕੌਣ ਹੈ?
हाँ जी, कुछ हैगे, एक तो हमारी कॉलोनी का ही हैगा, वो सरपंची का चाहवान था पहले, उसे सरपंची नहीं मिली, वो उनके साथ लगे।
ਉਹ ਲੋਕ ਕੌਣ ਹੈ?
और कुछ हैगे यूपी वाले बंदे हैगे हैं, जो उनकी सपोर्ट करे, वो राजविंदर सिंह।
ਸਾਰੇ ਯੂਪੀ ਦੇ ਹੀ ਹੈ?
सारे यूपी के जी, एक दो पंजाबी भी हैगे बीच में, जो अभी दस ग्यारह सालों ते आया कॉलोनी में। उन्होंने आके जिद्दन ते वो उरे आया, जिद्दन ते उरे कॉलोनी का माहौल खराब है। पहले भी पंची सरपंचियां लड़ी गई है, कोई इस तरह की बात नहीं हुई, पर जिद्दन ते ये बंदा आया ना इस कॉलोनी में, उद्दन ते इन्होंने ना पूरा कॉलोनी का माहौल खराब करा हुआ है जी।
ਕਿੰਨੇ ਬੰਦੇ ਜ਼ਖਮੀ ਨੇ ਤੁਹਾਡੇ?
हमारे सारे परिवार जख्मी है जी।
ਤੇ ਮੇਰੀ ਫੋਟੋਗ੍ਰਾਫਰੀ ਦੀ ਦੁਕਾਨ ਹੈ, ਮੈਂ ਕਿਸੇ ਨਾਲ ਲੜ ਕੇ ਖੁਸ਼ ਨਹੀਂ ਹੈਗਾ, ਠੀਕ ਹੈ ਜੀ। ਮੈਂ ਅੱਜ ਗਿਆ ਸੀਗਾ ਭੇਵੇ, ਠੀਕ ਹੈ, ਪਿੰਡ ਦਾਨ ਕਰਾਉਣ ਵਾਸਤੇ, ਤੇ ਬਾਈਕ ਤੇ ਮੈਂ ਆ ਰਿਹਾ ਸੀਗਾ, ਠੀਕ ਹੈ, ਤੇ ਜਦੋਂ ਇਹਨਾਂ ਦਾ ਇਕੱਠ ਦੇਖਿਆ ਮੈਂ, ਠੀਕ ਹੈ, ਮੇਰੇ ਚਾਚਾ ਜੀ ਨੂੰ ਇਹਨਾਂ ਨੇ ਲੰਬਾ ਪਾ ਰੱਖਿਆ ਸੀਗਾ।
ਤੁਹਾਡੇ ਚਾਚਾ ਜੀ ਲੱਗਦੇ ਹੈ?
ਇਹ ਮੇਰੇ ਬ੍ਰਦਰ ਹੈ।
ਓਕੇ।
ਚਾਚਾ ਜੀ ਮੇਰੇ ਘਰੇ ਹੈ, ਠੀਕ ਹੈ ਜੀ। ਤੇ ਉਹਨਾਂ ਨੇ ਲੰਬਾ ਪਾ ਰੱਖਿਆ ਸੀ, ਮੈਂ ਛਡਾਣ ਜਾ ਰਿਹਾ ਸੀਗਾ, ਠੀਕ ਹੈ, ਉਹਨਾਂ ਨੇ ਨਾਲ ਦੇ ਨਾਲ ਉਹਨਾਂ ਕੋਲ ਪਤਾ ਨਹੀਂ ਕਿਆ ਸੀਗਾ, ਕਿਰਪਾਨਾਂ ਸੀਗੀਆਂ ਨਾਲ, ਠੀਕ ਹੈ, ਨਾਲ ਬਰਛੇ ਸੀਗੇ, ਮੇਰੇ ਆਹ ਮਾਰਿਆ ਜੀ ਇੱਕ ਲੱਖ ਜਦੋਂ ਲੜਾਈ ਚੱਲੀ ਹੈ ਜੀ ਉੱਥੇ, ਠੀਕ ਹੈ। ਉਸ ਤੋਂ ਬਾਅਦ ਹਾਂ, ਮੈਨੂੰ ਵੀ ਪਏ ਜੀ।
ਯਾਨੀ ਤੁਸੀਂ ਛਡਾਣ ਗਏ ਤਾਂ ਤੁਹਾਨੂੰ ਵੀ ਪੈ ਗਏ ਹੋ। ਕਿਤਨੇ ਲੋਕ ਸੀ ਉਹ?
ਉਹ ਘੱਟੋ ਘੱਟ ਚਾਲੀ ਪੰਜਾਹ ਜਣੇ ਸੀਗੇ ਜੀ।
ਸਾਰੇ ਕਿਰਪਾਨਾਂ ਫੜੀਆਂ ਸੀ? ਕਿਰਪਾਨ
ਨਹੀਂ, ਸਾਰਿਆਂ ਨੂੰ ਨਹੀਂ ਕਹਿ ਸਕਦੇ ਆਪਾਂ ਵੀ ਕਿਰਪਾਨਾਂ ਫੜੀ ਖੜੇ ਸੀ, ਕੁਛ ਸੀਗੇ ਉਹਨਾਂ ਦੇ ਜਿਹੜੇ ਮੇਨ ਸੀਗੇ ਬੰਦੇ।
ਕਾਰਨ ਕੀ ਮੰਨਦੇ ਹੋ, ਲੜਾਈ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਸਰ, ਲੜਾਈ ਦਾ ਕਾਰਨ ਮੈਂ ਤਾਂ ਇਸ ਗੱਲ ਦੇ ਵਿੱਚ ਪੈਂਦਾ ਹੀ ਨਹੀਂ ਹੈ, ਨਾ ਮੈਂ ਲੜ ਕੇ ਖੁਸ਼ ਕਿਸੇ ਨਾਲ, ਨਾ ਮੈਂ ਲੜਦਾ ਚਾਹੁੰਦਾ, ਠੀਕ ਹੈ। ਮੈਂ ਆਪਣੀ ਫੈਮਿਲੀ ਨੂੰ ਖੁਸ਼ ਰੱਖ ਕੇ ਖੁਸ਼ ਹਾਂ ਬਸ।
ਅੱਛਾ, ਤੁਸੀਂ ਬਚਾਅ ਦੀ ਜਾਏ ਤੁਹਾਡੇ ਤੇ ਹਮਲਾ ਕਰ ਦਿੱਤਾ।
ਹਾਂ, ਮੇਰੇ ਤੇ ਹਮਲਾ ਕਰਿਆ ਸਰ। ਸਰ ਮੈਂ ਹਾਂ ਜੀ, ਹਾਂ ਜੀ, ਹਾਂ।
ਤੁਸੀਂ ਐਮ ਐਲ ਆਰ ਕਟਾਈ ਹੈ? ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ ਮੰਗਦੇ ਹੋ?
ਸਰ, ਇਨਸਾਫ ਹੋਣਾ ਚਾਹੀਦਾ। ਦੇਖੋ ਇਹਨਾਂ ਦਾ, ਦੇਖੋ ਅਬ ਅਸੀਂ ਹੈਗੇ ਕਾਰੋਬਾਰ ਵਾਲੇ ਬੰਦੇ, ਠੀਕ ਹੈ, ਰਾਤ ਨੂੰ ਬਾਹਰ ਵੀ ਘੁੰਮਣਾ ਹੈ, ਠੀਕ ਹੈ। ਇਹਨੇ ਇਹ ਪਰਦੇਸੀ ਬੰਦੇ, ਇਹਨਾਂ ਦਾ ਕਿਆ ਆਪਦਾ ਕਦ ਕਿੱਦਾਂ ਕੰਮ ਕਰਕੇ ਚ ਨਿਕਲ ਜਾਣ ਉਰੇ।
ਉਧਰ ਪਿੰਡ ਦੇ ਹੀ ਰਹਿਣ ਵਾਲੇ ਜਿੰਦਰ ਸਿੰਘ ਖਹਿਰਾ ਨਾਮਕ ਵਿਅਕਤੀ ਨੇ ਆਪਣੇ ਹੀ ਪਿੰਡ ਦੇ ਦੂਸਰੇ ਵਿਅਕਤੀ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ ਅਤੇ ਦੋਸ਼ ਲਗਾਉਂਦਿਆਂ ਉਸ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਦੇ ਵੱਲੋਂ ਜਾਣਬੁੱਝ ਕੇ ਲੋਕਾਂ ਨੂੰ ਅ, ਪਰੇਸ਼ਾਨ ਕੀਤਾ ਜਾਂਦਾ, ਇੱਥੋਂ ਤੱਕ ਕਿ ਉਹਨਾਂ ਦੇ ਉੱਪਰ ਹਮਲਾ ਵੀ ਕੀਤਾ ਗਿਆ।
ਹੁਣ ਗੱਲ ਇਹ ਹੈਗੀ ਸੀ, ਮੈਂ ਅਸੀਂ ਆ ਰਹੇ ਸੀਗੇ, ਇਹ ਸਾਡੇ ਨਾਲ ਗੱਡੀ ਦੇ ਵਿੱਚ ਅਸੀਂ ਬੈਠੇ ਸੀਗੇ, ਉੱਧਰੋਂ ਪਿੱਛੋਂ ਹੀ ਚੇੜਾਈਆਂ ਕਰਦਾ ਆ ਰਿਹਾ ਸੀਗਾ। ਅਸੀਂ ਐਂ ਕਰਤਾ, ਇਹਨਾਂ ਨੇ ਮੇਰਾ ਬੁਲਟ ਵੀ ਭੰਨਤਾ ਸੀਗਾ, ਅਸੀਂ ਇਹ ਕਰਤਾ, ਉਹ ਕਰਤਾ। ਚਲੋ ਅਸੀਂ ਨੇ ਗੌਲੀ ਨਹੀਂ ਹੈਗੀ ਗੱਲ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਇੱਕ ਮੋਹਤਬਰ ਤੌਰ ਤੇ ਪੁੱਛ ਲੈਣਾ ਵੀ ਭਾਈ ਕੀ ਗੱਲ ਆ। ਮੈਂ ਇਹਨੂੰ ਪੁੱਛਿਆ ਵੀ ਭਾਈ ਕੀ ਗੱਲ ਆ। ਇਸ ਬੰਦੇ ਨੇ ਇੱਟ ਚੱਕੀ ਮੇਰੇ ਤੇ। ਜਦੋਂ ਪਿੱਛੇ ਇੱਕ ਮੁੰਡੇ ਨੇ ਫੜਿਆ, ਕਹਿੰਦਾ ਵੀ ਰਹਿਣ ਦੇ ਯਾਰ। ਚਲੋ ਉੱਥੇ ਆਹੀ ਗਿਆ, ਚਲੋ ਛੱਡੋ, ਅਸੀਂ ਆਪਣੀ ਡੈਰੀ ਤੇ ਆ ਕੇ ਬੈਠ ਗਏ। ਅਸੀਂ ਹਾਂਜੀ ਅੱਜ ਅੱਜ ਅਸੀਂ ਤਿੰਨ ਜਣੇ ਸੀਗੇ, ਅਸੀਂ ਆਪਣੀ ਡੈਰੀ ਤੇ ਨਾਰਮਲ ਆ ਕੇ ਬੈਠ ਗਏ। ਇਹਨਾਂ ਨੇ ਕੀ ਕੀਤਾ ਜੀ, ਸਾਰੇ ਹੀ ਇਹ ਜਿੰਨੇ ਵੀ ਇਹ ਬੀੜੀਆਂ ਸਿਗਰਟਾਂ ਵਾਲੇ ਬੰਦੇ ਨੇ, ਇਹਨਾਂ ਨੇ ਕੀ ਕੀਤਾ, ਸਾਰੇ ਹੀ ਆ ਕੇ ਕਿਸੇ ਦੇ ਹੱਥ 'ਚ ਟਾਕੂਆ ਸੀ, ਕਿਸੇ ਦੇ ਹੱਥ 'ਚ ਕੁਛ ਸੀਗਾ, ਇਹ ਦਸ ਬਾਰਾਂ ਜਣੇ ਚੜ੍ਹਾਈ ਕਰਕੇ ਆ ਗਏ। ਹੁਣ ਅਸੀਂ ਡੈਰੀ ਦੇ ਵਿੱਚ ਛੋਟੀ ਜਿਹੀ ਸੋਟੀ ਵੀ ਨਹੀਂ ਰੱਖੀ।
ਅਸੀਂ ਤਾਂ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਹੈਗਾ। ਤੇ ਇਹਦੇ ਕਰਕੇ ਇੱਕ ਤਾਂ ਇਹ ਲੇਡੀਜ਼ ਦਾ ਬਹੁਤ ਸਹਾਰਾ ਲੈਂਦੇ ਨੇ, ਹਰ ਮੁੱਦੇ ਤੇ ਇਹ ਲੇਡੀਜ਼ ਨੂੰ ਮੂਹਰੇ ਕਰਦੇ ਹੀ ਕਰਦੇ ਆ। ਤੇ ਇਹਨਾਂ ਨੇ ਜੀ ਮੇਰੀ ਉੱਥੇ ਪੱਗ ਆ ਜਿਹੜੀ ਹਨਾ, ਆਪਣੀ ਦਸਤਾਰ ਹੈ ਜੀ, ਇਹਨਾਂ ਨੇ ਸਭ ਤੋਂ ਪਹਿਲਾਂ ਮੇਰੀ ਦਸਤਾਰ ਰੋਲੀ ਆ। ਭਾਵੇਂ ਤੁਸੀਂ ਉੱਥੇ ਦੇਖ ਵੀ ਲਿਓ, ਵੀਡੀਓ ਦੇ ਵਿੱਚ ਸ਼ਾਇਦ ਉੱਥੇ ਆ ਵੀ ਸਕਦਾ। ਇਹਨਾਂ ਨੇ ਮੇਰੀ ਜਿਹੜਾ ਦਸਤਾਰ ਰੋਲੀ ਆ ਤੇ ਮੇਰੇ ਤੇ ਪੂਰਾ ਹਮਲਾ ਕੀਤਾ।
ਤੁਹਾਡੇ ਨਾਲ ਕਿੰਨੇ ਬੰਦੇ ਜ਼ਖਮੀ ਹੋਏ?
ਸਾਡੇ ਨਾਲ ਮੇਰਾ ਇੱਕ ਦੋਸਤ ਹੈ, ਮੇਰਾ ਭਰਾਵਾਂ ਵਰਗਾ ਹੀ ਆ, ਉਹ ਆਇਆ ਵਾ ਸੀਗਾ ਅੱਜ ਤੇ ਉਹਦੇ ਹਮਲਾ ਹੋਇਆ ਜੀ ਉਹਦੇ।
ਉਹਤੇ ਵੀ ਹਮਲਾ ਹੋਇਆ?
ਦੂਜੇ ਪਾਸੇ ਝਗੜੇ ਦੇ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕਾਫੀ ਬਣ ਜਾਂਦਾ ਹੈ ਤੇ ਤਣਾਅਪੂਰਨ ਸਥਿਤੀ ਦੇ ਵਿੱਚ ਮਾਹੌਲ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਬਲ ਦਾ ਪ੍ਰਯੋਗ ਕੀਤਾ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਹਮਲਾਵਰਾਂ ਦੇ ਉੱਪਰ ਵੱਡੀ ਕਾਰਵਾਈ ਦੀ ਗੱਲ ਆਖੀ ਹੈ। ਖਬਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੈ, ਜਿੱਥੋਂ ਦੇ ਪਿੰਡ ਅਤੇਵਾਲੀ ਦੇ ਨਜ਼ਦੀਕ ਇੱਕ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਗਲਤ ਧੰਦਾ ਕੀਤਾ ਜਾ ਰਿਹਾ ਸੀ, ਜਿਸ ਦੇ ਬਾਰੇ ਸ਼ਿਕਾਇਤ ਮਿਲਣ ਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਮੌਕੇ ਤੇ ਇੱਕ ਮਹਿਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਕਿ ਆਪਣੇ ਪਤੀ ਨਾਲ ਮਿਲ ਕੇ ਗਲਤ ਕੰਮ ਕਰਦੀ ਸੀ। ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਐਸਪੀ ਸੁਖਨਾਥ ਸਿੰਘ ਦੇ ਵੱਲੋਂ ਦੱਸਿਆ ਗਿਆ ਹੈ ਕਿ ਥਾਣਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਅਤੇਵਾਲੀ ਦੇ ਨਜ਼ਦੀਕ ਸਪਾ ਸੈਂਟਰ ਚੱਲ ਰਿਹਾ, ਜਿੱਥੇ ਕਿ ਦੇਹ ਵਪਾਰ ਦਾ ਗਲਤ ਧੰਦਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਸਪਾ ਸੈਂਟਰ 'ਚ ਰੇਡ ਮਾਰੀ ਗਈ ਅਤੇ ਇਸ ਗਲਤ ਕੰਮ ਦਾ ਪਰਦਾਫਾਸ਼ ਕਰਦਿਆਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਉਸ ਦਾ ਪਤੀ ਮੌਕੇ ਤੋਂ ਫਰਾਰ ਹੈ, ਜਿਸ ਦੀ ਭਾਲ ਦੇ ਲਈ ਥਾਂ-ਥਾਂ ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੀ, ਫਤਿਹਗੜ੍ਹ ਸਾਹਿਬ ਥਾਣੇ 'ਚ ਅਸੀਂ ਇੱਕ ਸੌ ਛਿਆਹਠ ਨੰਬਰ ਐਫ ਆਈ ਆਰ ਦਿੱਤੀ ਹੈ, ਅਹ ਤਿੰਨ ਸੈਕਸ਼ਨ ਤਿੰਨ ਚਾਰ ਇਮੋਰਲ ਟ੍ਰੈਫਿਕਿੰਗ ਐਕਟ ਦੀ। ਸਾਡੇ ਇੱਥੇ ਕੱਲ੍ਹ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਗੱਲ ਧਿਆਨ ਚ ਆਈ ਸੀ ਕਿ ਇੱਥੇ ਅੱਤੇਵਾਲੀ ਦੇ ਕੋਲ ਇੱਕ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਅੱਡਾ। ਇਹਨਾਂ ਨੇ ਇੱਕ ਸਲੂਨ ਅਤੇ ਸਪਾ ਦੀ ਆੜ ਵਿੱਚ ਇੱਕ ਡਿਵਾਈਨ ਸਪਾ ਖੋਲ੍ਹਿਆ ਹੋਇਆ ਸੀਗਾ। ਉਹਦੇ ਆੜ 'ਚ ਉੱਥੇ ਮਤਲਬ ਦੇਹ ਵਪਾਰ ਦਾ ਧੰਦਾ ਉਹ ਕਰਦੇ ਸੀ, ਉਹਨਾਂ ਨੂੰ ਫੈਸਿਲਿਟੇਟ ਕਰਦੇ ਸੀ। ਇਹਦੇ ਤੇ ਅਸੀਂ ਜਿਹੜੇ ਬੰਦੇ ਚਲਾ ਰਹੇ ਸੀਗੇ, ਉਹਦੇ ਚੋਂ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ। ਉਹ ਪਿੱਛੋਂ ਸ਼ਾਮਲੀ ਤੋਂ ਹੈ, ਹੁਣ ਸਾਲ ਕੁ ਤੋਂ ਇੱਥੇ ਰਹਿ ਰਹੀ ਸੀਗੀ। ਤੇ ਇਹਦਾ ਹਸਬੈਂਡ ਹੈ ਜਿਹੜਾ ਕਣਕ ਰਾਜ, ਉਹ ਹਲੇ ਭੱਜਿਆ, ਉਹਦੀ ਸਾਡੀਆਂ ਟੀਮਾਂ ਲੱਗੀਆਂ, ਉਹਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਉੱਪਰ ਮਾਮਲੇ ਦਰਜ ਨੇ?
ਹਾਲੇ ਸਾਡੀ ਤਫਤੀਸ਼ ਜਾਰੀ ਹੈ, ਕਿਉਂਕਿ ਆਊਟ ਆਫ ਸਟੇਟ ਦੇ ਨੇ। ਅਸੀਂ ਉੱਥੇ ਦੀ ਪੁਲਿਸ ਨਾਲ ਵੀ ਗੱਲ ਕਰ ਰਹੇ ਹਾਂ ਕਿ ਇਹਨਾਂ ਦਾ ਕੋਈ ਸਿਮਿਲਰ ਪਹਿਲਾਂ ਮਤਲਬ ਹੋਇਆ ਹੋਵੇ ਹੈਗਾ। ਇਹ ਕੁਛ ਪਿਛਲੇ ਮਤਲਬ ਜੋ ਹਾਲੇ ਤੱਕ ਇਨਫੋਰਮੇਸ਼ਨ ਹੈ, ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਉਹਨਾਂ ਨੇ ਆਹ ਖੋਲ੍ਹਿਆ ਸੀ। ਇਹ ਹਾਲੇ ਡਿਟੇਲ ਤਫਤੀਸ਼ ਕਰਕੇ ਤੁਹਾਨੂੰ ਦੱਸਾਂਗੇ।
ਵਿਸ਼ਵ ਪ੍ਰਸਿੱਧ ਅੰਮ੍ਰਿਤਸਰ ਦੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਲੰਗੂਰ ਮੇਲਾ ਸ਼ੁਰੂ ਹੋ ਗਿਆ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ ਅਤੇ ਖਾਸ ਗੱਲ ਇਹ ਹੈ ਕਿ ਪੁੱਤ ਦੀ ਦਾਤ ਮਿਲਣ ਤੇ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਰੂਪ ਦੇ ਵਿੱਚ ਸਜਾ ਕੇ ਇੱਥੇ ਮਾਂ ਦੇ ਦਰਸ਼ਨਾਂ ਲਈ ਆਉਂਦੇ ਨੇ।
ਲਾਲ ਕਢਾਈ ਵਾਲੇ ਕੱਪੜੇ, ਛਿਲਕਦਾਰ ਟੋਪੀਆਂ ਅਤੇ ਹੱਥਾਂ ਦੇ ਵਿੱਚ ਗਧੇ ਲੈ ਕੇ ਨੱਚਦੇ ਇਹ ਬੱਚੇ, ਇਹ ਨਜ਼ਾਰਾ ਹੈ ਲੰਗੂਰ ਮੇਲੇ ਦਾ। ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅੱਸੂ ਦੇ ਨਰਾਤਿਆਂ ਦੇ ਨਾਲ ਹੀ ਲੰਗੂਰ ਮੇਲਾ ਖੂਬ ਭਰਿਆ ਅਤੇ ਦੂਰੋਂ ਦੁਰਾਡਿਓਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਖਾਸ ਗੱਲ ਇਹ ਹੈ ਕਿ ਇੱਥੇ ਜਿੰਨੇ ਵੀ ਸ਼ਰਧਾਲੂ ਭਗਵਾਨ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਮੱਥਾ ਟੇਕਣ ਲਈ ਪਹੁੰਚਦੇ ਨੇ, ਉਹ ਸਾਰੇ ਆਪਣੇ ਬੱਚਿਆਂ ਨੂੰ ਲੰਗੂਰ ਰੂਪ ਦੇ ਵਿੱਚ ਸਜਾ ਕੇ ਇੱਥੇ ਲੈ ਕੇ ਆਉਂਦੇ ਨੇ। ਅਜਿਹਾ ਸ਼ਰਧਾਲੂਆਂ ਦੇ ਵੱਲੋਂ ਪੁੱਤਰ ਦੀ ਦਾਤ ਮਿਲਣ ਤੋਂ ਬਾਅਦ ਕੀਤਾ ਜਾਂਦਾ ਹੈ।
हमने भैया मन्नत मांगी थी बड़े हनुमान मंदिर जी से और एक साल बाद हमें बेटा मिला और अब हमने इसे लंगूर बनाया है और माथा टेकेंगे। और इसमें परहेज यही है कि नंगे पैर ही रहना है और किसी के घर जाना तो कुछ खाना नहीं है, दो टाइम मंदिर में माथा टेकने आना है।
एक्चुअली जब बेटा हुआ था तो तब मैंने यही कहा था कि जब भी होगा, अपने पैरों में चलेगा तो मैं इधर माथा टिकवाऊंगी। और इसके लिए बहुत ज़्यादा परहेज है, जैसे नंगे पाँव हमने रहना, बच्चे ने नंगे पाँव रहना, कोई सोप का, फेस वॉश का, शैम्पू का कोई यूज़ नहीं करना है, ना ही कोई हमने बेड पे चढ़ना है, नीचे ज़मीन पे सोना है।
ਮੰਗੀ ਸੀ, ਮਹਾਰਾਜ ਨੇ ਪੂਰੀ ਕੀਤੀ ਆ। ਮਹਾਰਾਜ ਨੇ ਸਾਨੂੰ ਇਹ ਜੁੜਵਾ ਬੱਚੇ ਦਿੱਤੇ ਨੇ। ਹਾਂ, ਤੇ ਉਹਨਾਂ ਦੀ ਕਿਰਪਾ ਹੀ ਹੈ ਅੱਜ ਅਸੀਂ ਮੱਥਾ ਟੇਕਣ ਆਏ ਹਾਂ।
ਤੋਂ ਬਾਅਦ ਪੁੱਤਰੇ ਬਣਾਇਆ, ਹੁਣ ਪੋਤਰੇ ਆ ਗਏ ਤੇ ਪੋਤਰੇ ਨੂੰ ਪੰਜ ਪੰਜ ਸਾਲ ਬਣਾਇਆ ਹੈ। ਬਹੁਤ ਰੌਣਕ ਹੈ, ਬਾਹਰ ਬਾਹਰ ਦੇ ਲੋਕ ਆਤੇ हैं इधर, ढोल के भी आते हैं, तो काफी रौनक होती है।
ਪਰਹੇਜ਼ ਪਰਹੇਜ਼ ਕੀ ਕੀ ਹੈ? ਪਰਹੇਜ਼।
ਉਧਰ ਮੰਦਿਰ ਦੇ ਪੁਜਾਰੀ ਮੇਘ ਸ਼ਾਮ ਸ਼ਾਸਤਰੀ ਜੀ ਨੇ ਕਿਹਾ ਹੈ ਕਿ ਮੰਦਿਰ ਦਾ ਇਤਿਹਾਸ ਕਈ ਸਾਲ ਪੁਰਾਣਾ ਹੈ ਅਤੇ ਪੁਰਾਤਨ ਰੀਤੀ ਰਿਵਾਜਾਂ ਦੇ ਮੁਤਾਬਕ ਹੀ ਇਸ ਮੰਦਿਰ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਲੰਗੂਰ ਮੇਲਾ ਲੱਗਦਾ ਹੈ, ਜੋ ਕਿ ਅੱਸੂ ਦੇ ਨਰਾਤਿਆਂ ਦੇ ਨਾਲ ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਸ਼ੁਰੂ ਹੋ ਜਾਂਦਾ ਹੈ।
थोड़ी दूरी पर राम तीर्थ है जो कि वाल्मीकि जी का आश्रम था। वहाँ पर सीता माता रहती थी और लव कुश वहाँ पर ही रहते थे। तो ये सारा जंगल था पहले और लव कुश यहाँ पर आते थे। तो उस समय राम जी का जब घोड़ा आया तो लव कुश ने उसको पकड़ लिया और ये पास में ही वृक्ष है, इसी वृक्ष से घोड़े को बांधा था। जब राम जी की सेना आई ढूंढते ढूंढते तो उन्होंने देखा लव कुश ने घोड़े को पकड़ लिया है, तो हनुमान जी भी साथ में आए। तो सारी सेना को लव कुश ने परास्त कर दिया है। जब हनुमान जी ने कहा कि ये दो बच्चे हैं छोटे छोटे, इन्होंने कैसे पूरी सेना को परास्त कर रहे हैं, तो उन्होंने ध्यान लगाया है और राम जी के दर्शन उन बच्चों में किया है। एक साक्षात प्रभु प्रभु के अवतार, तो मैं इनसे युद्ध नहीं करूंगा।
तो लव कुश ने हनुमान जी को बांध दिया है, तो तभी से ये बैठी हुई मूर्ति है हनुमान जी की और विश्व के अंदर ऐसी मूर्ति कहीं नहीं है। ये स्वयंभू हैं, अपने आप प्रकट हुए हैं और तभी से हनुमान जी बच्चों पर प्रसन्न होते हैं और बच्चों की कामना के लिए यहाँ पर फल भी झोली में डाला जाता है और जिनके जब संतान हो जाती है तो बच्चों को लाल कपड़े पहना करके उनको लंगूर बनाते हैं, हाथ में गदा देते हैं और वो हनुमान जी की तरह नाचते हैं।
ਸੋ ਤੁਹਾਨੂੰ ਦੱਸ ਦਈਏ ਕਿ ਮਾਂ ਦੇ ਨੌ ਨਰਾਤਿਆਂ ਦੌਰਾਨ ਇਸੇ ਤਰ੍ਹਾਂ ਸ਼ਰਧਾਲੂ ਇੱਥੇ ਮੱਥਾ ਟੇਕਣ ਦੇ ਲਈ ਪਹੁੰਚਦੇ ਨੇ ਅਤੇ ਸ਼ਰਧਾਲੂਆਂ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।